ਬੱਸੀ ਪਠਾਣਾ ਵਿੱਚ ਲੁੱਟ-ਖੋਹ ਕਰਨ ਵਾਲੇ ਪੰਜ ਵਿਅਕਤੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਤੋਂ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ, ਇੱਕ ਤੇਜ਼ਧਾਰ ਹਥਿਆਰ, ਖੋਹੇ ਹੋਏ ਪੈਸੇ, ਇੱਕ ਟੈਬ, ਬਾਇਓਮੈਟ੍ਰਿਕ ਮਸ਼ੀਨ ਤੇ ਪਿੱਠ ਬੈਗ ਬਰਾਮਦ ਕੀਤਾ ਹੈ। ਉੱਥੇ ਹੀ ਡੀਐਸਪੀ ਰਾਜਕੁਮਾਰ ਸ਼ਰਮਾ ਵੱਲੋਂ ਇਸ ਬਾਬਤ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਇਹ ਵੀ ਦੱਸਿਆ ਕਿ ਜਦੋਂ ਸਮਾਨ ਦੀ Recovery ਕਰਨ ਗਏ ਤਾਂ ਇਹਨਾਂ ਵੱਲੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਗਈ, ਜਿਸ ਕਾਰਨ ਚਾਰਾਂ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ, ਜਿਨ੍ਹਾਂ ਨੂੰ ਪੁਲਿਸ ਵੱਲੋਂ ਫੜ ਲਿਆ ਗਿਆ।
ਅਜੇ ਮਿਤੀ ਵੀਹ ਅੱਠ ਪੱਚੀ ਨੂੰ ਸੰਦੀਪ ਸਿੰਘ ਵਾਸੀ ਰਾਜਸਥਾਨ, ਜੋ ਮੋਰਿੰਡਾ ਵਿਖੇ ਇੱਕ ਫਾਈਨਾਂਸ ਕੰਪਨੀ ਦਾ ਕਰਮਚਾਰੀ ਹੈ ਤੇ ਬੱਸੀ ਏਰੀਆ, ਫਤਿਹਗੜ੍ਹ ਸਾਹਿਬ ਏਰੀਆ ਵਿੱਚੋਂ Recovery ਦਾ ਕੰਮ ਕਰਦਾ ਹੈ, ਉਸਨੇ ਬੱਸੀ ਪਠਾਣਾ ਪੁਲਿਸ ਨੂੰ ਸੂਚਨਾ ਦਿੱਤੀ ਸੀ ਕਿ ਉਹ ਆਪਣੇ Recovery ਦੇ ਕਰੀਬ ਬਿਆਸੀ ਹਜ਼ਾਰ ਰੁਪਈਆ ਇਕੱਠਾ ਕਰਕੇ ਮੋਰਿੰਡੇ ਨੂੰ ਜਾ ਰਿਹਾ ਸੀ। ਇਹ ਪੈਸੇ ਉਸਨੇ ਆਪਣੇ ਪਿੱਠੂ ਬੈਗ ਵਿੱਚ ਪਾਏ ਹੋਏ ਸਨ, ਜਿਸ ਵਿੱਚ ਉਸਦਾ ਆਈ ਟੈਗ, ਆਈਪੈਡ ਵਗੈਰਾ ਹੋਰ ਸਮਾਨ ਵੀ ਕਾਫੀ ਸੀ। ਤੋ ਇਸ ਵਿੱਚ ਉਸੇ ਦੌਰਾਨ ਰਸਤੇ ਵਿੱਚ ਵੀ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਪਰ ਚਾਰ ਨੌਜਵਾਨਾਂ ਨੇ ਉਸ ਨੂੰ ਤੇਜ਼ਧਾਰ ਹਥਿਆਰ ਦਾਅ ਦਿਖਾ ਕੇ ਰੋਕ ਕੇ, ਡਰਾ ਧਮਕਾ ਕੇ ਉਸ ਦਾ ਪਿੱਠੂ ਬੈਗ ਖੋਹ ਲਿਆ, ਜਿਸ ਪਰ ਉਸ ਦੇ ਬਿਆਨ ਪਰ ਬੱਸੀ ਪਠਾਣਾ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਸੀ ਤੇ ਤਫਤੀਸ਼ ਸ਼ੁਰੂ ਕੀਤੀ ਸੀ। ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੀਆਂ ਹਦਾਇਤਾਂ ਮੁਤਾਬਕ ਇਸ ਮਾਮਲੇ ਦੀ ਪੂਰੀ ਬਰੀਕੀ ਨਾਲ ਜਾਂਚ ਕੀਤੀ ਗਈ ਅਤੇ ਕੱਲ੍ਹ ਬੱਸੀ ਪਠਾਣਾ ਪੁਲਿਸ ਦੀ ਟੀਮ ਨੇ ਇਹਨਾਂ ਦੋਸ਼ੀਆਂ ਨੂੰ, ਪੰਜ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਇਸ ਮੁਕੱਦਮਾ ਵਿੱਚ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਕੀ ਕੀ ਨਾਮ ਹੈ?
ਉਸ ਉਸ ਪੁਲਿਸ ਰਿਮਾਂਡ ਵਿੱਚ ਦੋਸ਼ੀਆਂ ਪਾਸੋਂ ਇਸ ਮੁਕੱਦਮਾ ਵਿੱਚ ਵਰਤਿਆ ਗਿਆ ਤੇਜ਼ਧਾਰ ਹਥਿਆਰ ਦਾਅ ਲੋਹਾ ਬਰਾਮਦ ਕੀਤਾ ਗਿਆ ਤੇ ਨਗਦੀ ਪੱਚੀ ਹਜ਼ਾਰ ਬਰਾਮਦ ਕੀਤੀ ਗਈ ਤੇ ਹੋਰ ਸਾਰਾ ਸਮਾਨ ਬਰਾਮਦ ਕੀਤਾ ਗਿਆ।
ਮੋਟਰਸਾਈਕਲ?
ਹਾਂਜੀ, ਇਸ ਮੁਕੱਦਮਾ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਗਿਆ।
ਕੀ ਨਾਮ?
ਦੋਸ਼ੀਆਂ ਦੇ ਕੀ ਕੀ ਨਾਮ ਸਰ?
ਹਾਂਜੀ, ਦੋਸ਼ੀ ਵਿਜੇ, ਮਨਿੰਦਰ, ਸ਼ਰਨਜੀਤ, ਹਰਦੀਪ ਤੇ ਰਜਨੀਸ਼, ਇਹ ਬਸੀ ਪਠਾਣਾ ਦੇ ਰਹਿਣ ਵਾਲੇ ਨੇ ਜੀ।
ਪਹਿਲਾਂ ਵੀ ਕੋਈ ਮੁਕੱਦਮਾ ਚੱਲਦੇ ਦੋਸ਼ੀ?
ਹਾਂਜੀ, ਇਹਨਾਂ ਤੋਂ ਦੋ ਦੋਸ਼ੀਆਂ ਦੇ ਉੱਤੇ ਚੋਰੀ ਦਾ ਮੁਕੱਦਮਾ ਦਰਜ।
ਕਿ ਫਿਰ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ ਪੁਲਿਸ ਹਿਰਾਸਤ ਵਿੱਚ ਕਿਸ ਤਰ੍ਹਾਂ?
ਤੇ ਜੀ ਕੱਲ ਇਹ ਅ, ਪੁਲਿਸ ਦੇ ਨਾਲ ਸ਼ਨਾਖਤ ਕਰਕੇ Recovery ਕਰਾਉਣ ਗਏ ਸੀ ਮੁਕੱਦਮੇ ਦੀ। ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਤਾਂ ਇਹ ਇੱਕ ਬੇਬਾਦ ਘਰ ਦੀ ਛੱਤ ਤੇ ਲੈ ਗਏ ਸੀ ਪੁਲਿਸ ਨੂੰ, ਜਿੱਥੋਂ ਚਾਰ ਦੋਸ਼ੀਆਂ ਨੇ ਛਾਲਾਂ ਮਾਰਤੀਆਂ ਸੀ, ਭੱਜਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਕਰਕੇ ਉਹਨਾਂ ਦੇ ਕੁਝ ਪੈਰਾਂ ਦੇ ਸੱਟਾਂ ਲੱਗੀਆਂ ਸੀ।
ਟੋਟਲ ਕਿੰਨੇ ਅਰੈਸਟ ਕੀਤੇ ਗਏ ਨੇ ਜੀ?
ਪੰਜ ਦੋਸ਼ੀ ਅਰੈਸਟ ਕੀਤੇ ਗਏ।